ਬਿਆਨ ਕਿਹੜਾ ਸੀਗਾ, ਉਸ ਦੇ ਉੱਤੇ ਵਿਰੋਧ ਕੀਤਾ ਜਾ ਰਿਹਾ?
ਤੇ ਤੈਨੂੰ ਨਹੀਂ ਪਤਾ ਕਿਹੜਾ ਬਿਆਨ ਦਿੱਤਾ?
ਤੁਹਾਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ, ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਤੁਹਾਨੂੰ ਪਤਾ ਕੰਗਣਾ?
ਤੈਨੂੰ ਨਹੀਂ ਪਤਾ ਹੈਗਾ, ਤੁਹਾਨੂੰ ਨਹੀਂ ਪਤਾ?
ਨਹੀਂ ਪਤਾ, ਤੁਸੀਂ ਦੱਸੋ, ਮੈਨੂੰ ਨਹੀਂ ਪਤਾ।
ਮੀਡੀਆ ਗੱਲ ਚੱਕੀ ਫਿਰਦੇ, ਤੁਹਾਨੂੰ ਪਤਾ ਹੀ ਨਹੀਂ।
ਦੱਸੋ ਤਾਂ ਸੀ ਤੁਸੀਂ।
ਸਾਡੇ ਮੂੰਹੋਂ ਜ਼ਰੂਰ ਸੁਣਨਾ ਤੁਸੀਂ, ਤੁਹਾਨੂੰ ਪਤਾ ਆਹ ਕੱਲੇ ਕੱਲੇ ਲਿਖ ਕੇ ਲਾਇਆ ਵੀ ਕੰਗਣਾ ਦੇ ਵਿਰੋਧ ਚ ਆਇਆ, ਭਾਜਪਾ ਦੇ ਵਿਰੋਧ ਚ ਆਇਆ। ਭਾਜਪਾ ਦਾ ਬੰਦਾ ਆ।
ਮੈਂ ਭਾਜਪਾ ਦੇ ਨਹੀਂ ਹੈਗਾ, ਮੈਂ ਤੁਹਾਡੇ ਤੋਂ ਸਵਾਲ ਪੁੱਛ ਰਿਹਾ।
ਜਿਹੜਾ ਭਾਜਪਾ ਦਾ ਬੰਦਾ, ਉਹਨੂੰ ਜਵਾਬ ਨਹੀਂ ਦੇਣਾ।
ਭਾਜਪਾ ਦਾ ਬੰਦਾ ਨਹੀਂ, ਤੁਹਾਨੂੰ ਪਤਾ ਕੰਗਣਾ?
ਕੈਮਰਾ ਚੱਕੀ ਫਿਰਨਾ ਤੂੰ, ਤੂੰ ਕੈਮਰਾ ਚੱਕੀ ਫਿਰਦਾ, ਤੈਨੂੰ ਆ ਕੈਮਰਾ ਹੈ ਨਹੀਂ, ਤੂੰ ਆਮ ਹੋ ਗਿਆ, ਠੀਕ ਹੈ ਨਾ? ਆ ਕੈਮਰਾ ਚੱਕਿਆ, ਤੂੰ ਮੀਡੀਆ ਵਾਲਾ ਹੋ ਗਿਆ। ਜੇ ਤੇਰੇ ਕੋਲ ਕੈਮਰਾ ਤਾਂ ਹੀ ਤੇਰੀ ਪਾਵਰ ਵਧੀ।
ਮੈਂ ਜਰਨਲਿਜ਼ਮ ਕੀਤੀ ਹੈ, ਮਾਸ ਕਮਿਊਨੀਕੇਸ਼ਨ ਕੀਤਾ ਮੈਂ। ਚੰਡੀਗੜ੍ਹ ਪੁਲਿਸ ਜਿਹੜੀ ਹੈ ਪੂਰਾ ਖਿੱਚ ਕੇ ਲੈ ਕੇ ਜਾ ਰਹੀ ਹੈ। ਹੈ ਨਹੀਂ ਜ਼ੋਰ, ਤੁਹਾਡੇ ਬੰਦੇ ਹੀ ਪੂਰੇ ਨਹੀਂ ਹੋਏ।
ਕੋਈ ਨਾ, ਕੋਈ ਨਾ, ਵਾਧੂ ਨੇ ਬੰਦੇ, ਵਾਧੂ ਨੇ, ਟੈਨਸ਼ਨ ਨਾ ਲਓ।
ਐਮਐਲਏ ਇਕੱਲਾ, ਐਮਐਲਏ ਲੜੀ ਜਾਂਦਾ ਇਕੱਲਾ।
ਐਮਐਲਏ ਮੇਨ ਆ, ਉਹਨੇ ਮੂਹਰੇ ਹੋਣਾ।
ਆਏ ਤੁਸੀਂ ਨਹੀਂ ਡਾਂਗ ਖਾਣੀ?
ਆਹ ਦੇ ਸਾਰੇ ਬੰਦੇ ਅੱਗੇ।
ਬਈ ਤੁਸੀਂ ਪ੍ਰਦਰਸ਼ਨ ਕਰਨ ਆਏ ਹੋ ਜਾਂ ਕੀ ਕਰਨ ਆਏ ਹੋ?
ਪ੍ਰੋਟੈਸਟ ਕਰਨਾ ਹੈ ਜੀ।
ਉਹ ਤੁਹਾਡੇ ਐਮਐਲਏ ਤਾਂ ਜ਼ੋਰ ਲਾਈ ਜਾਂਦੇ, ਤੁਸੀਂ ਪਿੱਛੇ ਖੜੇ ਹੋ।
ਚਲ ਕਾਹਨੂੰ ਬਣਾਉਣਾ ਮੇਰੀ।
ਬਈ ਲੱਕ ਤੇ ਬੰਨ ਲਿਆ ਝੰਡਾ। ਹੋਰ ਕਿੱਥੋਂ ਆਏ ਹੋ?
ਸਮਰਾਲਾ ਸ਼ਹਿਰ ਆ ਬਾਈ।
ਅੱਛਾ, ਅੱਗੇ ਨਹੀਂ ਜਾ ਰਹੇ?
ਹੈ?
ਅੱਗੇ ਨਹੀਂ ਜਾ ਰਹੇ?
ਅੱਗੇ ਹੁਣ ਦੇਖੋ ਕੀ ਕਰਦੇ ਆ।
ਡਾਂਗ ਵੱਜੂ। ਬੈਰੀਕੇਡ ਦੇ ਉੱਪਰ ਤੇ ਚੜ ਗਿਆ, ਤੁਸੀਂ ਦੇਖ ਸਕਦੇ ਹੋ ਕਿ ਪਰ ਜ਼ੋਰ ਨਹੀਂ ਪੈ ਰਿਹਾ। ਬੈਰੀਕੇਡਿੰਗ ਦੇ ਉੱਤੇ ਚੜਨ ਦੇ ਲਈ ਚੜਿਆ ਤਾਂ ਸੀ, ਪਰ ਪਿੱਛੇ ਨੂੰ ਆ ਗਿਆ। ਪਰ ਅੱਗੋਂ ਪਤਾ ਸੀ ਵਿਛਾੜ ਵੱਜੇਗੀ, ਇਹ ਨੌਜਵਾਨ ਵਾਪਸ ਨੂੰ ਆ ਗਿਆ। ਬਈ ਤੁਸੀਂ ਪ੍ਰਦਰਸ਼ਨ ਕਰਨ ਆਏ ਹੋ, ਚੰਡੀਗੜ੍ਹ ਪੁਲਿਸ ਕਹਿੰਦੀ ਹੈ ਧਾਰਾ 144 ਲੱਗੀ ਹੈ, ਬੈਰੀਕੇਡਿੰਗ, ਤੁਸੀਂ ਪੀਸਫੁਲੀ ਪ੍ਰੋਟੈਸਟ ਕਰਦੇ ਹੋ, ਤੁਸੀਂ ਇੱਥੇ ਤੱਕ ਆ ਗਏ ਹੋ, ਕਹਿੰਦੇ ਅੱਗੇ ਨਹੀਂ ਜਾਣ ਦਿੰਦੇ ਕਹਿੰਦੇ।
ਅਸੀਂ ਅੱਗੇ ਜਾਵਾਂਗੇ। ਜਿਹੜੇ ਮੁਲਾਜ਼ਮ ਨੇ ਉਹਨਾਂ ਦੀ ਆਪਣੀ ਡਿਊਟੀ ਹੈ, ਸਾਡੀ ਜਿਹੜੀ ਅਸੀਂ ਇਹ ਉਹਨੇ ਕੰਗਣਾ ਰਣੌਤ ਨੇ ਜਿਹੜੇ ਗਲਤ ਅਲਫਾਜ਼ ਬੋਲੇ ਨੇ, ਉਹਨਾਂ ਦੇ ਵਿਰੋਧ 'ਚ ਅਸੀਂ ਇਹਨਾਂ ਦਾ ਦਫ਼ਤਰ ਘੇਰਨਾ BJP ਦਾ, ਤੇ ਅਸੀਂ ਡਿਮਾਂਡ ਕਰਨੀ ਆ ਵੀ ਉਸ ਤੋਂ ਕੰਗਣਾ ਰਣੌਤ ਤੋਂ ਅਸਤੀਫਾ ਲਿਆ ਜਾਵੇ, ਉਸ ਨੂੰ ਪਾਰਟੀ ਚੋਂ ਕੱਢਿਆ ਜਾਵੇ, ਉਸ ਤੇ ਪਰਚਾ ਦਰਜ ਕੀਤਾ ਜਾਵੇ।
ਕੀ ਤੁਹਾਡਾ ਇਹ ਵੀ ਵਿਰੋਧ ਰਹੇਗਾ? ਕੀ ਤੁਹਾਡਾ ਇਹ ਵੀ ਵਿਰੋਧ ਰਹੇਗਾ ਜਿਹੜੀ ਐਮਰਜੈਂਸੀ ਫਿਲਮ ਹੈ ਉਸ ਦਾ ਵੀ ਵਿਰੋਧ ਰਹੇਗਾ, ਜਾਂ ਫਿਰ ਜਿਹੜੇ ਬੋਲ ਬੋਲਣ?
ਜਿਹੜੀ ਉਹਨਾਂ ਦੀ ਫਿਲਮ ਹੈ ਉਹ ਵੀ ਸਮਾਜ ਦੇ ਵਿਰੋਧੀ ਹੈ, ਉਸ ਦਾ ਵੀ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ।
ਦਿਆਲਪੁਰਾ ਤੁਸੀਂ ਅੱਗੇ।
ਮੋਦੀ ਸਰਕਾਰ ਮਰਦਾਬਾਦ, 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 ਮੋਦੀ ਸਰਕਾਰ ਮਰਦਾਬਾਦ।
ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਵੱਲ ਨੂੰ ਵਧਣ ਲੱਗ ਗਏ ਨੇ ਐਮਐਲਏ ਨੇ ਦਿਆਲਪੁਰਾ, ਤਾਂ ਉਹ ਅੱਗੇ ਵੱਲ ਨੂੰ ਜਾ ਰਹੇ ਨੇ। ਤਸਵੀਰ ਤੁਹਾਡੇ ਨੂੰ ਦਿਖਾ ਰਹੇ ਹਾਂ ਕਿ ਅੱਗੇ ਵੱਲ ਦੀ ਜਿਹੜੀ ਵਧਣ ਦੀ ਕੋਸ਼ਿਸ਼ ਹੈ, ਪਰ ਪੁਲਿਸ ਉਹਨਾਂ ਨੂੰ ਰੋਕ ਰਹੀ ਹੈ ਕਿ ਤੁਸੀਂ ਪੀਸਫੁਲੀ ਪ੍ਰੋਟੈਸਟ ਕਰ ਸਕਦੇ ਹੋ, ਪਰ ਅੱਗੇ ਇਸ ਤਰੀਕੇ ਦੇ ਨਾਲ ਨਹੀਂ ਵਧ ਸਕਦੇ। ਤਾਂ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਐਮਐਲਏ ਨੇ, ਉਹ ਪ੍ਰਦਰਸ਼ਨ ਕਰ ਰਹੇ ਨੇ। ਪਰ ਕਾਲ ਬਹੁਤ ਵੱਡੀ ਸੀਗੀ ਇਹਨਾਂ ਦੀ, ਪਰ ਗਿਣਤੀ ਤੁਸੀਂ ਦੇਖ ਸਕਦੇ ਹੋ ਕਿ ਪਹੁੰਚਣ ਜਿਸ ਦੇ ਵਿੱਚ ਬਹੁਤਾ ਵੱਡਾ ਇਹਨਾਂ ਦਾ ਜਿਹੜਾ ਉਹ ਇਕੱਠ ਵੀ ਨਜ਼ਰ ਨਹੀਂ ਆ ਰਿਹਾ ਸੀਗਾ। ਤਾਂ ਹੁਣ ਵੀ ਜਿਹੜੀਆਂ ਤਸਵੀਰਾਂ ਨੇ ਅਸੀਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਕਿ ਪਾਸੇ ਚੰਡੀਗੜ੍ਹ ਪੁਲਿਸ ਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਜੋ ਕਿ ਕੰਗਣਾ ਮੋਦੀ ਕਿਸਾਨ ਵਿਰੋਧੀ ਦੇ ਜਿਹੜੇ ਨੇ ਹੱਥਾਂ ਦੇ ਵਿੱਚ ਤਖਤੀਆਂ ਲੈ ਕੇ ਪਹੁੰਚੇ ਨੇ ਇੱਥੇ। ਤੇ ਉਹਨਾਂ ਦਾ ਕਹਿਣਾ ਕਿ ਅਸੀਂ ਇਸ ਕਰਕੇ ਵਿਰੋਧ ਕਰ ਰਹੇ ਹਾਂ ਕਿ ਜੋ ਉਹਨਾਂ ਨੇ ਕਿਸਾਨਾਂ ਦੇ ਲਈ ਬੋਲ ਬੋਲੇ ਸੀਗੇ, ਜੋ ਕਿਹਾ ਸੀਗਾ ਕਿ ਇਸ ਤਰੀਕੇ ਦੇ ਨਾਲ ਬਲਾਤਕਾਰ ਹੋਏ ਨੇ ਇੱਥੇ, ਬੜੀਆਂ ਹੋਰ ਚੀਜ਼ਾਂ ਕੀਤੀਆਂ, ਲਾਸ਼ਾਂ ਟੰਗ ਦਿੱਤੀਆਂ ਗਈਆਂ, BJP ਨੇ ਕਿਨਾਰਾ ਕਰ ਦਿੱਤਾ ਕਿ ਉਹਨਾਂ ਦਾ ਆਪਣਾ ਬਿਆਨ ਹੈਗਾ, ਪਰ ਉਸ ਨੂੰ ਲੈ ਕੇ ਇੱਥੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਅਸਤੀਫੇ ਦੀ ਮੰਗ ਕੀਤੀ ਜਾ ਰਹੀ ਹੈ ਕਿ ਮੈਂਬਰ ਆਫ ਪਾਰਲੀਮੈਂਟ ਦੀ ਜਿਹੜੀ ਉਹਨਾਂ ਨੇ ਸੀਟ ਕੱਢੀ ਹੈ, ਉਹਨਾਂ ਦੇ ਕੋਲ ਇੱਕ ਸੀਟ ਹੈ ਮੈਂਬਰ ਆਫ ਪਾਰਲੀਮੈਂਟ ਦੀ, ਉਸ ਤੋਂ ਅਸਤੀਫਾ ਦਿਵਾਉਣਾ ਚਾਹੀਦਾ ਹੈ। ਉਸ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਉਧਰੋਂ ਬੈਰੀਕੇਟਿੰਗ ਮਸ਼ੀਨ ਜਿਹੜੀ ਹੈ ਤਿਆਰ ਹੋ ਗਈ ਹੈ ਤੇ ਪ੍ਰੈਸ਼ਰ ਜਿਹੜਾ ਮਾਰਿਆ ਜਾਏਗਾ। ਅੱਗੇ ਪੁਲਿਸ ਹੈ ਤੇ ਦੂਜੇ ਪਾਸੇ ਆ ਚੜ ਗਏ ਨੇ ਨੌਜਵਾਨ ਜਿਹੜਾ ਹੈ, ਤਸਵੀਰ ਤੁਸੀਂ ਦੇਖ ਸਕਦੇ ਹੋ ਤੇ ਬੈਰੀਕੇਡ ਦੇ ਉੱਪਰ ਤੇ ਚੜ ਗਿਆ। ਤੁਸੀਂ ਦੇਖ ਸਕਦੇ ਹੋ ਕਿ ਪਰ ਜ਼ੋਰ ਨਹੀਂ ਪੈ ਰਿਹਾ ਬੈਰੀਕੇਡਿੰਗ ਦੇ ਉੱਤੇ ਚੜਨ ਦੇ ਲਈ। ਚੜਿਆ ਤਾਂ ਸੀ ਪਰ ਪਿੱਛੇ ਨੂੰ ਆ ਗਿਆ, ਪਰ ਅੱਗੋਂ ਪਤਾ ਸੀ ਵਿਛਾੜ ਵੱਜੇਗੀ, ਇਹ ਨੌਜਵਾਨ ਵਾਪਸ ਨੂੰ ਆ ਗਿਆ। ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਨਾਲ ਜਿਹੜੀ ਹੈ ਹੱਥਾਂ ਮੁੱਕੀ ਜਿਹੜੀ ਹੋ ਚੁੱਕੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪੁਲਿਸ ਦੇ ਨਾਲ ਦੋ ਦੋ ਹੱਥ ਹੋ ਚੁੱਕੇ ਨੇ। ਵਾਟਰ ਕੈਨਨ ਦਾ ਯੂਜ਼ ਕੀਤਾ ਜਾਏਗਾ ਤੇ ਜਾਂ ਨਹੀਂ। ਪੁਲਿਸ ਦੇ ਨਾਲ ਡਾਂਗਾ ਵੱਜਣ ਲੱਗੀਆਂ ਨੇ, ਠੋਕ ਦਿੱਤੀਆਂ ਨੇ ਡਾਂਗਾ, ਹੱਥਾਂ ਦੇ ਉੱਤੇ ਡਾਂਗਾ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਇਹ ਚੰਡੀਗੜ੍ਹ ਪੁਲਿਸ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਧਾਰਾ 144 ਨੂੰ ਦੇਖਦੇ ਮੱਦੇਨਜ਼ਰ ਜਿਹੜਾ ਹੈ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਚੰਡੀਗੜ੍ਹ ਪੁਲਿਸ, ਦੂਜੇ ਪਾਸੇ ਐਮਐਲਏ, ਆਮ ਆਦਮੀ ਪਾਰਟੀ ਦੇ ਵਰਕਰ ਚੱਕ ਲਏ ਨੇ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਹੈ ਨਹੀਂ ਜ਼ੋਰ, ਤੁਹਾਡੇ ਬੰਦੇ ਹੀ ਪੂਰੇ ਨਹੀਂ ਹੋਏ।
ਕੋਈ ਨਾ ਕੋਈ ਨਾ, ਵਾਧੂ ਨੇ ਬੰਦੇ, ਵਾਧੂ ਨੇ, ਟੈਨਸ਼ਨ ਨਾ ਲਓ।
ਐਮਐਲਏ ਇਕੱਲਾ
ਵਾਧੂ ਬੰਦੇ ਨੇ, ਪਰੇ ਕਰ ਲਾ, ਇੰਨੇ ਬੰਦੇ ਭੈਣ ਬਾਬੂ ਅੰਨਾ ਅੱਗੇ ਮਗਰ ਦੇਖ ਜਾ ਰਹੇ ਹੋ ਗਏ ਕੀ
ਐਮਐਲਏ ਆ ਗੱਲਾਂ, ਤੁਸੀਂ ਅੱਗੇ ਤਾਂ ਜਾ ਨਹੀਂ ਰਹੇ, ਜਾ ਤਾਂ ਨਹੀਂ ਰਹੇ, ਇੱਥੇ ਹੀ ਖੜੇ ਹੋਏ ਹੋ ਤੁਸੀਂ ਤਾਂ। ਐਮਐਲਏ ਲੜੀ ਜਾਂਦਾ ਕੱਲਾ,
ਐਮਐਲਏ ਮੇਨ ਆ, ਉਹਨੇ ਮੂਹਰੇ ਹੋਣਾ।
ਆਏ ਤੁਸੀਂ ਨਹੀਂ ਡਾਂਗ ਖਾਣੀ।
ਆਹ ਤੇ ਸਾਰੇ ਬੰਦੇ ਅੱਗੇ ਆ।
ਤਾਂ ਤਸਵੀਰ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਹੱਥਾਂ ਦੇ ਵਿੱਚ ਇਹ ਚੰਡੀਗੜ੍ਹ ਦੀ ਤਸਵੀਰ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਵਰਕਰ ਐਮਐਲਏ ਸਾਹਿਬਾਨ ਬੈਰੀਕੇਡਿੰਗ ਪੱਟਦੇ ਨਜ਼ਰ ਆ ਰਹੇ ਨੇ। ਇਸ ਪਾਸੇ ਨੂੰ ਜਿਹੜਾ ਹੈ ਸਾਰੇ ਜ਼ੋਰ ਲਾ ਰਹੇ ਨੇ ਤੇ ਇਸ ਪਾਸੇ ਨੂੰ ਕਈ ਖੜੇ ਹੋਏ ਨੇ, ਜਿਹੜੇ ਵਰਕਰ ਪ੍ਰਦਰਸ਼ਨ ਕਰਨ ਆਏ ਨੇ ਉਹ ਪਿੱਛੇ ਖੜੇ ਹੋਏ ਨੇ, ਉਹ ਅੱਗੇ ਵੱਲ ਨਹੀਂ ਵੱਧ ਰਹੇ ਜਾਂ ਕੀ ਇੱਥੇ ਸੈਲਫੀਆਂ ਜਾਂ ਕੀ ਕਰਨ। ਬਈ ਤੁਸੀਂ ਪ੍ਰਦਰਸ਼ਨ ਕਰਨ ਆਏ ਹੋ ਜਾਂ ਕੀ ਕਰਨ ਆਏ ਹੋ?
ਪ੍ਰੋਟੈਸਟ ਕਰਨਾ ਹੈ ਜੀ।
ਉਹ ਤੁਹਾਡੇ ਐਮਐਲਏ ਤਾਂ ਜ਼ੋਰ ਲਾਈ ਜਾਂਦੇ, ਤੁਸੀਂ ਪਿੱਛੇ ਖੜੇ ਹੋਏ ਹੋ।
ਚਲ ਕਾਹਨੂੰ ਬਣਾਉਣਾ ਮੇਰੀ।
ਇੱਥੇ ਕਾਹਤੋਂ ਖੜੇ ਹੋਏ ਹੋ ਤੁਸੀਂ?
ਅਸੀਂ ਨਾਲ ਆ ਜੀ ਉਹਨਾਂ ਦੇ।
ਇੱਥੇ ਦੇਖਣਾ ਹੈ ਐਮਐਲਏ ਦੇ ਡਾਂਗ ਕਿਵੇਂ ਵੱਜਦੀ ਹੈ।
ਨਾ ਜੀ ਨਾ, ਨਾਲ ਹੈਲਪ ਕਰਾਂਗੇ ਜੀ ਪ੍ਰੋਟੈਸਟ ਤੇ।
ਆ ਇੱਕ ਪਾਸੇ ਤਸਵੀਰ ਸਾਰੀ ਦਿਖਾ ਦੇਵਾਂ ਕਿ ਸਾਰੇ ਪਿੱਛੇ ਖੜੇ ਹੋਏ ਨੇ, ਤਕਰੀਬਨ 10 ਤੋਂ 15 ਜਣੇ ਨੇ, ਉਹ ਅੱਗੇ ਜੇ ਵੱਲ ਵਧੇ ਹੋਏ ਨੇ। ਐਮਐਲਏ ਆ ਜਿਹੜਾ ਪ੍ਰਦਰਸ਼ਨ ਕਰ ਰਿਹਾ, ਉਹ ਡਾਂਗਾ ਖਾ ਰਿਹਾ, ਪਰ ਨੌਜਵਾਨ ਜਿਹੜੇ ਇਹਨਾਂ ਦੇ ਨਾਲ ਆਏ ਨੇ। ਬਈ ਇੱਥੇ ਪ੍ਰੋਟੈਸਟ ਕਰਨ ਆਏ ਹੋ?
ਇੱਧਰ ਕਰ ਲਓ ਜੀ।
ਮੈਂ ਦੱਸੋ ਤਾਂ ਸੀ, ਐਮਐਲਏ ਦੇ ਡਾਂਗਾ ਵੱਜੀ ਜਾਂਦੇ, ਤੁਸੀਂ ਪਿੱਛੇ ਖੜੇ ਹੋ।
ਹਾਂਜੀ ਹਾਂਜੀ, ਟੈਕਸ ਕਰਨਾ ਜੀ। ਲੈ ਦੇਖ।
ਆਈ ਕੀ ਦੇਖੀਏ ਤੇ ਤਸਵੀਰ ਹੈ ਤੁਹਾਡੇ ਨਾਲ।
ਵੀਰੇ, ਨਹੀਂ ਡਾਂਗਾ ਪੈ ਰਹੀਆਂ ਐਮਐਲਏ ਦੇ, ਨਹੀਂ ਪੈ ਰਹੀਆਂ ਡਾਂਗਾ। ਕੌਣ ਮਾਰੂਗਾ?
ਉਹ ਅੱਗੇ ਪੈਰੀਆਂ ਦੇਖੋ, ਚੱਕ ਲਿਆ ਪੁਲਿਸ ਨੇ, ਆਹ ਚੱਕ ਲਿਆ ਦੇਖੋ,
ਨਹੀਂ ਮਾਰ ਰਹੇ। ਅਰੇ ਨਾਲ ਐਵੇਂ ਚੱਕ ਲੈਣਗੇ? ਬਿਲਕੁਲ ਨਹੀਂ ਚੱਕਦੇ।
ਪੁਲਿਸ ਵਾਲੇ ਹੀ ਫੜ ਲਿਆ ਸੀ। ਇਹ
ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਚੱਲਾਂਗੇ, ਇਦਾਂ ਨਹੀਂ ਨਾ ਕਰ ਸਕਦੇ।
ਤਾਂ ਇਹ ਤਸਵੀਰ ਹੈ ਤੁਹਾਡੇ ਨਾਲ ਦਿਖਾ ਰਹੇ ਹਾਂ ਚੰਡੀਗੜ੍ਹ ਪੁਲਿਸ ਦੀ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਕਿ ਖਿੱਚ ਧੂ ਕੇ ਉਹਨਾਂ ਨੂੰ ਵਾਪਸ ਪਿੱਛੇ ਲਿਆਤਾ ਜਾ ਰਿਹਾ। ਇਧਰ ਨੂੰ ਤਸਵੀਰਾਂ ਦਿਖਾਵਾਂਗਾ। ਕਈਆਂ ਨੇ ਤਾਂ ਲੱਕਾਂ ਦੇ ਬਾਈ ਲੱਕ ਤੇ ਬੰਨ ਲਿਆ ਝੰਡਾ।
ਹੋਰ।
ਕਿੱਥੋਂ ਆਏ ਹੋ?
ਸਮਰਾਲਾ ਸ਼ਹਿਰ ਆ ਬਾਈ।
ਅੱਛਾ, ਅੱਗੇ ਨਹੀਂ ਜਾ ਰਹੇ?
ਹੈ?
ਅੱਗੇ ਨਹੀਂ ਜਾ ਰਹੇ?
ਅੱਗੇ ਹੁਣ ਦੇਖੋ ਕੀ ਕਰਦੇ ਆ।
ਡਾਂਗ ਵੱਜੂ।
ਉਹ ਤਾਂ ਫਿਰ ਖਾਣੀ ਹੀ ਪੈਂਦੀ ਉਹਨੇ ਜਦ ਸੱਚ ਦੇ ਰਾਹ ਤੇ ਤੁਰਨਾ।
ਇੱਥੇ ਪਿੱਛੇ ਖੜੇ ਹੋ ਤੁਸੀਂ ਸਾਰੇ ਸੱਚ ਦੇ ਰਾਹ ਵਾਲੇ ਤਾਂ।
ਕਾਹਨੂੰ ਪਿੱਛੇ ਖੜੇ ਆ, ਇਹੀ ਅੱਡਾ।
ਇਹ ਤਸਵੀਰ ਹੈ, ਸਾਰੇ ਕੁਛ ਅੱਗੇ ਅੱਗੇ ਜਾ ਰਹੇ ਨੇ, ਕੋਈ ਪਿੱਛੇ ਖੜੇ ਹੋਏ ਨੇ, ਪਰ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਕੁਛ ਇਸ ਪਾਸੇ ਨੂੰ ਖੜ ਗਏ ਨੇ। ਤੇ ਕੀ ਗੱਲ ਹੋ ਗਈ, ਤੁਸੀਂ ਇੱਧਰ ਖੜ ਗਏ, ਜਾਣਾ ਨਹੀਂ ਅੱਗੇ?
ਅੱਗੇ ਹੀ ਆ, ਅੱਗੇ ਹੀ ਆ, ਟੈਨਸ਼ਨ ਕਾਹਦੇ ਲੈਂਦਾ?
ਕਾਹਦਾ ਪ੍ਰਦਰਸ਼ਨ ਕਾਹਦਾ ਕਰ ਰਹੇ ਹੋ?
ਉਹ ਕੰਗਣਾ ਰਣੌਤ ਦਾ ਵਿਰੋਧ ਕਰ ਰਹੇ।
ਕੀ ਕਹਿੰਦੀ ਆ ਉਹ?
ਉਹ ਪੰਗੇ ਲੈਂਦੀ ਆ ਉਹ ਸਰਦਾਰਾਂ ਨਾਲ।
ਪੰਗੇ ਲੈਂਦੀ ਆ।
ਹਾਂ।
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਇੱਕ ਪਾਸੇ ਪੁਲਿਸ ਹੈ, ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਉਹ ਪ੍ਰਦਰਸ਼ਨ ਕਰਨ ਦੇ ਲਈ ਆਏ ਹੋਏ ਨੇ। ਤੇ ਐਮਐਲਏ ਜਿਹੜੇ ਨੇ ਦਿਆਲਪੁਰਾ ਸਾਹਿਬ, ਉਹ ਜ਼ੋਰ ਲਾ ਰਹੇ ਨੇ ਤੇ ਕਈ ਜਿਹੜੇ ਨੇ ਨੌਜਵਾਨ ਇੱਥੇ ਪਿੱਛੇ ਖੜੇ ਹੋਏ ਨੇ ਜਾਂ ਹੋਰ ਇਹਨਾਂ ਦੇ ਨਾਲ ਪ੍ਰਦਰਸ਼ਨ ਕਰਨ ਆਏ ਨੇ। ਤੇ ਤੁਸੀਂ ਤਸਵੀਰ ਦੇਖ ਸਕਦੇ ਹੋ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਐਮਐਲਏ ਨੂੰ ਜਿਹੜਾ ਹੈ ਚੱਕ ਲਿਆ, ਖਿੱਚਿਆ ਜਾ ਰਿਹਾ। ਆਮ ਆਦਮੀ ਪਾਰਟੀ ਦਾ ਐਮਐਲਏ ਦਿਆਲਪੁਰਾ ਤਾਂ ਜ਼ੋਰ ਲਾਉਂਦਾ ਨਜ਼ਰ ਆ ਰਿਹਾ। ਤੇ ਤੁਸੀਂ ਤਸਵੀਰ ਦੇਖ ਸਕਦੇ ਹੋ, ਕਹਿੰਦੇ ਐਮਐਲਏ ਨੂੰ ਚੱਕਣ ਨਹੀਂ ਦੇਣਾ। ਇਹ ਐਮਐਲਏ ਦਿਆਲਪੁਰਾ ਨੇ। ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਚੰਡੀਗੜ੍ਹ ਪੁਲਿਸ ਜਿਹੜੀ ਹੈ ਪੂਰਾ ਖਿੱਚ ਕੇ ਲੈ ਕੇ ਜਾ ਰਹੀ ਹੈ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿਵੇਂ ਖਿੱਚ ਧੂ ਕੇ ਲੈ ਕੇ ਜਾਇਆ ਜਾ ਰਿਹਾ ਜਿਸ ਤਰੀਕੇ ਦੇ ਨਾਲ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਖਿੱਚ ਧੂ ਕੇ ਲੈ ਗਏ ਨੇ ਅੰਦਰ। ਕਹਿੰਦੇ ਪਹਿਲਾਂ ਤੂੰ ਹੀ ਆ ਜਾ, ਪੁਲਿਸ ਮੁਲਾਜ਼ਮ ਕਹਿੰਦੇ ਕਿ ਤੂੰ ਵਾਵਾ ਕਰ ਰਿਹਾ, ਤਾਂ ਖਿੱਚ ਕੇ ਲੈ ਗਏ ਨੇ। ਇਸ ਪਾਸੇ ਨੂੰ ਤੁਸੀਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਨਹੀਂ ਮੰਨਦਾ ਉਹਨੂੰ ਫਿਰ ਚੱਕ ਲੈਂਦੇ ਆ ਚੰਡੀਗੜ੍ਹ ਪੁਲਿਸ ਵਾਲੇ। ਤੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲੈ ਗਏ ਨੇ ਖਿੱਚ ਧੂ ਕੇ। ਇਹ ਆਮ ਆਦਮੀ ਪਾਰਟੀ ਦੇ ਵਰਕਰ ਨੇ ਐਮਐਲਏ ਨੂੰ ਵੀ ਖਿੱਚ ਲਿਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਲੈ ਗਏ ਖਿੱਚ ਕੇ ਐਮਐਲਏ ਦਿਆਲਪੁਰਾ ਨੂੰ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਚੰਡੀਗੜ੍ਹ ਪੁਲਿਸ ਨੇ ਚੱਕ ਲਿਆ ਕਿ ਆਮ ਆਦਮੀ ਪਾਰਟੀ ਦੇ ਵਰਕਰ ਕੰਗਣਾ ਰਣੌਤ ਦੇ ਖਿਲਾਫ ਜਿਹੜਾ ਪ੍ਰਦਰਸ਼ਨ ਕਰਨ ਆਏ ਹੋਏ ਸੀਗੇ। ਕੰਗਣਾ ਰਣੌਤ ਜੋ ਕਿ ਕਿਸਾਨਾਂ ਦੇ ਖਿਲਾਫ ਬੋਲਦੀ ਸੀਗੀ, ਇੰਟਰਵਿਊ ਦੇ ਵਿੱਚ ਵੀ ਕਾਫੀ ਕੁਝ ਬੋਲਿਆ, ਖਾਲਿਸਤਾਨੀ ਅਜਿਹੀਆਂ ਚੀਜ਼ਾਂ ਜਾਂ ਬਲਾਤਕਾਰੀ ਜਾਂ ਹੋਰ ਚੀਜ਼ਾਂ ਬੜੀਆਂ ਕਹੀਆਂ, ਉਸ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਜਾ ਰਿਹਾ। ਤੇ ਤੁਸੀਂ ਤਸਵੀਰ ਦੇਖ ਸਕਦੇ ਹੋ, ਸਾਰਿਆਂ ਨੂੰ ਚੱਕ ਕੇ ਪੁਲਿਸ ਵੈਨ ਦੇ ਵਿੱਚ ਬਿਠਾ ਲਿਆ। ਇਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਆ।
ਤਾਂ ਪ੍ਰਦਰਸ਼ਨ ਕਰਨ ਦੇ ਲਈ ਚੰਡੀਗੜ੍ਹ ਪਹੁੰਚੇ ਹੋਏ ਸੀਗੇ ਆਮ ਆਦਮੀ ਪਾਰਟੀ ਦੇ ਵਰਕਰ, ਐਮਐਲਏ। ਤਸਵੀਰ ਦਿਖਾ ਦੇਵਾਂ, ਪੁਲਿਸ ਨੇ ਸਖਤੀ ਕੀਤੀ ਹੋਈ ਸੀਗੀ, ਧਾਰਾ 144 ਦਾ ਹਵਾਲਾ ਵੀ ਦਿੱਤਾ ਗਿਆ ਕਿ ਅੱਗੇ ਤੱਕ ਨਹੀਂ ਜਾਣ ਦਿੱਤਾ ਜਾਏਗਾ, ਤਾਂ ਸਾਰਿਆਂ ਨੂੰ ਪੁੱਠਾ ਮੋੜ ਦਿੱਤਾ ਗਿਆ। ਐਮਐਲਏ ਨੇ, ਹੋਰ ਵਰਕਰ ਨੇ ਚੱਕ ਕੇ ਉਹਨਾਂ ਨੂੰ ਵੈਨ ਦੇ ਵਿੱਚ ਸਿੱਟ ਲਿਆ, ਤਾਂ ਸਾਰਿਆਂ ਨੂੰ ਵਾਪਸ ਭੇਜਿਆ ਜਾ ਰਿਹਾ। ਇਹ ਤਸਵੀਰ ਹੈ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਬਈ ਪ੍ਰਦਰਸ਼ਨ ਕਰਨ ਆਏ ਸੀਗੇ ਅੱਜ, ਕਾਰਨ ਕੀ ਸੀਗਾ ਇਸ ਦਾ ਅੱਜ?
ਕਾਰਨ ਆਪਣਾ ਕੰਗਣਾ ਰਣੌਤ ਦਾ ਵਿਰੋਧ ਕਰਨ ਆਏ ਜੀ, ਜਿਹੜੇ ਪੰਜਾਬੀ
ਕਿਸ ਕਾਰਨ, ਕੀ ਗੱਲ ਹੋਈ ਹੈ?
ਜਿਹੜੇ ਪੰਜਾਬੀਆਂ ਦੇ ਉਹਨਾਂ ਕਰਕੇ ਮਾੜਾ ਬੋਲਿਆ ਪੰਜਾਬੀਆਂ ਦੇ ਖਿਲਾਫ, ਔਰ ਉਹ ਜਿਹੜਾ ਆਪਾਂ ਨੂੰ ਕਹਿ ਰਹੀ ਮਾੜਾ, ਉਹਦੇ ਵਿਰੋਧ ਆਏ ਆ ਜੀ।
ਕੀ ਕੀ ਕੁਛ ਕਿਹਾ ਜਾ ਰਿਹਾ ਕੰਗਣਾ ਵੱਲੋਂ ਪੰਜਾਬੀਆਂ ਨੂੰ ਇੱਥੇ ਕਰਕੇ ਜਿਹੜਾ ਵਿਰੋਧ ਕਰ ਰਹੇ ਹੋ ਤੁਸੀਂ?
ਪੰਜਾਬੀਆਂ ਨੂੰ ਮਾੜਾ ਬੋਲ ਰਹੀ ਹੈ ਬਹੁਤ ਮਾੜਾ, ਪੰਜਾਬੀਆਂ ਦੇ ਸਿੱਖਾਂ ਦੇ ਖਿਲਾਫ
ਕੀ ਕਿਹਾ
ਖਾਲਿਸਤਾਨ ਬਾਰੇ ਬੋਲਦੀ ਆ, ਖਾਲਿਸਤਾਨੀਆਂ ਨੂੰ ਅਸੀਂ
ਖਾਲਿਸਤਾਨ ਬਾਰੇ ਬੋਲਦੀ ਹੈ।
ਖਾਲਿਸਤਾਨ ਬਾਰੇ ਬੋਲਦੀ ਹੈ।
ਨੇ ਪੰਜਾਬੀਆਂ ਨੂੰ ਖਾਲਿਸਤਾਨੀ ਕਹਿੰਦੀ ਆ, ਜਿੰਨੇ ਪੰਜਾਬ ਦੇ ਚਾਹੇ ਕੋਈ ਵੀ ਆਮ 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 ਆਦਮ ਬੰਦੇ ਵਾਸਤੇ ਹਰੇਕ ਨੂੰ ਕਹਿੰਦੀ ਖਾਲਿਸਤਾਨੀ ਆ ਇਹ, ਜਿਹਨੇ ਪੱਗ ਬੰਨੀ ਆ ਉਹ ਖਾਲਿਸਤਾਨੀ ਆ।
ਤੁਹਾਨੂੰ ਪਤਾ ਹੁਣ ਉਹਨਾਂ ਨੇ ਜਿਹੜਾ ਬਿਆਨ ਦਿੱਤਾ ਸੀਗਾ, ਇਹ ਬਿਆਨ ਕਿਹੜਾ ਸੀਗਾ, ਉਸ ਦੇ ਉੱਤੇ ਵਿਰੋਧ ਕੀਤਾ ਜਾ ਰਿਹਾ ਖਾਸ।
ਤੇ ਤੈਨੂੰ ਨਹੀਂ ਪਤਾ ਕਿਹੜਾ ਬਿਆਨ ਦਿੱਤਾ? ਚੱਕੀ ਫਿਰਨਾ ਮੋਬਾਈਲ।
ਤੁਹਾਨੂੰ ਜ਼ਿਆਦਾ ਪਤਾ ਹੋਣਾ ਚਾਹੀਦਾ, ਤੁਸੀਂ ਪ੍ਰਦਰਸ਼ਨ ਕਰ ਰਹੇ ਹੋ, ਤੁਹਾਨੂੰ ਪਤਾ ਕੰਗਣਾ?
ਨਹੀਂ, ਅਸੀਂ ਸਾਨੂੰ ਤਾਂ ਪਤਾ, ਅਸੀਂ ਆਏ ਆ, ਅਸੀਂ ਦੇਖੋ ਅਸੀਂ ਤਾਂ ਅਮਨ ਕਾਨੂੰਨ, ਅਮਨ ਚੈਨ ਸ਼ਾਂਤੀ ਚਾਹੁੰਦੇ ਆ, ਉਹ ਭੜਕਾ ਰਹੀ ਆ।
ਤੁਸੀਂ ਦੱਸੋ, ਦੱਸੋ ਕਿਹਾ ਕੀ ਹੈ,
ਜੇ ਉਹ ਨਾ ਬਿਆਨ ਦਿੰਦੀ ਨਾ ਸਾਨੂੰ ਇੱਥੇ ਆਉਣ ਦੀ ਲੋੜ ਪੈਂਦੀ।
ਕਿਹਾ ਕੀ ਹੈ, ਕਿਹਾ ਕੀ ਹੈ, ਦੱਸੋ ਤਾਂ ਸੀ, ਕਿਹਾ ਕੀ ਹੈ, ਸ਼ਬਦ ਦੱਸੋ।
ਤੈਨੂੰ ਨਹੀਂ ਪਤਾ ਹੈਗਾ, ਤੁਹਾਨੂੰ ਨਹੀਂ ਪਤਾ, ਮੀਡੀਆ ਨੂੰ ਪਤਾ, ਤੁਸੀਂ ਮੀਡੀਆ ਕਾ ਚੱਕੀ ਫਿਰਦੇ, ਤੁਹਾਨੂੰ ਪਤਾ ਹੀ ਨਹੀਂ ਹੈਗਾ।
ਮੈਨੂੰ ਨਹੀਂ ਪਤਾ, ਤੁਸੀਂ ਦੱਸੋ, ਮੈਨੂੰ ਨਹੀਂ ਪਤਾ, ਤੁਸੀਂ ਦੱਸੋ, ਦੱਸੋ ਤਾਂ ਸੀ ਤੁਸੀਂ।
ਲੈ ਸਾਡੇ ਮੂੰਹੋਂ ਜ਼ਰੂਰ ਸੁਣਨਾ ਤੁਸੀਂ, ਤੁਹਾਨੂੰ ਨਹੀਂ ਪਤਾ।
ਤੁਹਾਨੂੰ ਪਤਾ ਨਹੀਂ, ਤੁਸੀਂ ਦੱਸੋ ਤਾਂ, ਕਾਰਨ ਤਾਂ ਦੱਸੋ ਕਿ ਵਿਰੋਧ ਕਿਆ,
ਆਹ ਪਾਗਲ ਨੇ ਲੋਕੀ ਇੰਨੀ ਦੂਰੋਂ ਆਏ ਨੇ ਕਿ ਤੁਹਾਨੂੰ ਪਤਾ? ਆਹ ਕੱਲੇ ਕੱਲੇ ਲਿਖ ਕੇ ਲਾਇਆ ਵੀ ਕੰਗਣਾ ਦੇ ਵਿਰੋਧ ਚ ਆਇਆ, ਭਾਜਪਾ ਦੇ ਵਿਰੋਧ ਚ ਆਇਆ।
ਵਿਰੋਧ ਕਿਸੇ ਗੱਲ ਦਾ ਹੁੰਦਾ, ਕੋਈ ਲੌਜੀਕ ਹੁੰਦੀ ਹੈ, ਟੇਬਲ ਟਾਕ ਹੁੰਦਾ, ਤੇ ਦੱਸੋ ਤੇ ਗੱਲ ਤਾਂ ਦੱਸੋ,
ਭਾਜਪਾ ਦੀ ਸੰਸਦ ਆ, ਸ਼ਰਮ ਆਉਣੀ ਚਾਹੀਦੀ ਆ, ਉਹਨੂੰ ਕਹਿਣਾ ਬੋਲਣਾ ਸਿੱਖਣਾ ਚਾਹੀਦਾ, ਉਹਨੂੰ ਬੋਲਣਾ ਸਿੱਖਣਾ ਆਉਣਾ ਚਾਹੀਦਾ।
ਕੋਈ ਗੱਲ ਤਾਂ ਦੱਸੋ ਕਿਹੜੀ ਗੱਲ ਪਿੱਛੇ ਵਿਰੋਧ ਹੋ ਰਿਹਾ, ਬੋਲ ਤਾਂ ਦੱਸੋ ਕੀ ਕਿਹਾ ਕੰਗਣਾ ਨੇ।
ਜੇ ਸੰਸਦ ਬਣੀ ਆ, ਸੰਸਦ ਨੂੰ ਬੋਲਣਾ ਆਉਣਾ ਚਾਹੀਦਾ ਆਮ। ਉਹ ਯਾਰ ਤੈਨੂੰ ਨਹੀਂ ਪਤਾ ਹੈਗਾ, ਤੂੰ ਮੈਨੂੰ ਪੁੱਛਦਾ ਜਵਾਬ ਕਿਉਂ ਨਹੀਂ ਹੈਗਾ?
ਇਹ ਤਾਂ ਤੁਹਾਡੇ ਕੋਲ ਜਵਾਬ ਹੀ ਹੈ ਨਹੀਂ, ਤੁਸੀਂ ਕਹਿ ਰਹੇ ਜਵਾਬ ਦਿਓ।
ਤੂੰ ਭਾਜਪਾ ਦਾ ਬੰਦਾ ਆ, ਹੋਰ ਤੂੰ ਕਾਹਦਾ?
ਮੈਂ ਭਾਜਪਾ ਦੇ ਨਹੀਂ ਹੈਗਾ, ਮੈਂ ਤੁਹਾਡੇ ਤੋਂ ਸਵਾਲ ਪੁੱਛ ਰਿਹਾ,
ਲੈ ਭਾਜਪਾ ਦੇ ਸਵਾਲ ਤੂੰ ਸਾਨੂੰ ਪੁੱਛੀ ਜਾਣਾ, ਅਸੀਂ ਨਹੀਂ ਪੁੱਛਿਆ।
ਦਿਓ ਤੁਸੀਂ ਜਵਾਬ ਤਾਂ ਦਿਓ, ਭੱਜ ਕਿਉਂ ਰਹੇ ਹੋ?
ਜਿਹੜੇ ਭਾਜਪਾ ਦੇ ਮੀਡੀਆ ਅਸੀਂ ਉਹਨੂੰ ਜਵਾਬ ਨਹੀਂ ਦੇਣਾ, ਅਸੀਂ ਜਿਹੜਾ ਭਾਜਪਾ ਦਾ ਬੰਦਾ ਉਹਨੂੰ ਜਵਾਬ ਨਹੀਂ ਦੇਣਾ।
ਇੱਥੇ ਖੜ ਕੇ ਟੇਬਲ ਟਾਕ ਕਰੋ, ਖੜ ਜਾਓ। ਭਾਜਪਾ ਦਾ ਬੰਦਾ ਨਹੀਂ, ਤੁਹਾਨੂੰ ਪਤਾ ਕੰਗਨਾ ਰਣੌਤ ਨੇ ਇਹ ਕਿਹਾ ਕਿ ਇਹਨਾਂ ਨੇ ਉੱਥੇ ਆ ਕੇ ਰੇਪ ਕੀਤੇ, ਲਾਸ਼ਾਂ ਟੰਗੀਆਂ, ਇਹ ਸ਼ਬਦ ਸੀਗੇ।
ਤੂੰ ਹੋ ਹੈ ਹੀ ਉਹਦਾ, ਤੂੰ ਗੱਲ ਹੀ ਉਹਦੀ ਕਰਦਾ ਮੈਂ।
ਤੁਸੀਂ ਇਹ ਕਿਉਂ ਨਹੀਂ ਦੱਸ ਰਹੇ?
ਹਾਂ ਫੇਰ ਤੈਨੂੰ ਪਤਾ, ਫੇਰ ਮੇਰੇ ਮੂੰਹ ਕਿਉਂ ਸੁਣਨਾ ਤੂੰ ਜੋ ਤੈਨੂੰ ਪਤਾ ਨਾ ਕਿ
ਫਿਰ ਦੱਸ ਕਿਉਂ ਨਹੀਂ ਰਹੇ, ਦੱਸ ਕਿਉਂ ਨਹੀਂ ਰਹੇ? ਤੁਹਾਨੂੰ ਪਤਾ ਨਹੀਂ ਜਿਹੜੇ ਸ਼ਬਦ ਨੇ ਉਹਨਾਂ ਦੇ ਉੱਤੇ ਅਸੀਂ ਵਿਰੋਧ ਕਰਨਾ ਹੈ, ਤੁਸੀਂ ਤਾਂ ਹੋਰ ਹੀ ਖਾਲਿਸਤਾਨੀ ਖਾਲਿਸਤਾਨੀ ਕਹੀ ਜਾਂਦੇ ਹੋ।
ਅਸੀਂ ਤਾਂ ਖਾਲਿਸਤਾਨੀ ਕਿਹਾ ਸੀਗਾ, ਸਾਰਿਆਂ ਨੂੰ ਖਾਲਿਸਤਾਨੀ ਕਹਿੰਦੀ ਆ ਉਹ।
ਤੁਹਾਨੂੰ ਸ਼ਬਦ ਤੁਸੀਂ ਪਤਾ ਹੀ ਨਹੀਂ, ਤੁਹਾਨੂੰ ਪਤਾ ਹੀ ਨਹੀਂ, ਤੁਹਾਨੂੰ ਪਤਾ ਨਹੀਂ ਇੱਥੇ ਵਿਰੋਧ ਕਿਸ ਚੀਜ਼ ਦਾ ਹੋ ਰਿਹਾ।
ਨਹੀਂ ਮੇਰੀ ਗੱਲ ਸੁਣ ਲੈ, ਜਦੋਂ ਏਅਰਪੋਰਟ ਤੇ ਥੱਪੜ ਖਾਧਾ ਉਦੋਂ ਉਹਨੇ ਕਿਹਾ ਨਹੀਂ ਖਾਲਿਸਤਾਨੀ।
ਇਹ ਹੁਣ ਜਿਹੜਾ ਮੁੱਦਾ ਹੈ ਉਹਨਾਂ ਨੇ ਹੋਰ ਰੱਖਿਆ ਹੋਇਆ।
ਉਹ ਜਦੋਂ ਮੁੱਦਾ ਜਦੋਂ ਚੰਗਿਆੜੀ, ਉਹ ਚੰਗਿਆੜੀ ਇੱਕ ਇੰਨੀ ਚੰਗਿਆੜੀ ਇੰਨੀ ਕੁ ਹੁੰਦੀ ਆ, ਸੁਗਲੀ ਥੋੜੀ ਅੱਗ ਬਣਦੀ ਆ।
ਤੁਸੀਂ ਐਮਰਜੈਂਸੀ ਫਿਲਮ ਦਾ ਵਿਰੋਧ ਕਰੋਗੇ? ਐਮਰਜੈਂਸੀ ਵਿਰੋਧ ਦਾ, ਐਮਰਜੈਂਸੀ ਫਿਲਮ ਦਾ ਵਿਰੋਧ ਕਰੋਗੇ ਤੁਸੀਂ?
ਕਰਾਂਗੇ, ਕਰਾਂਗੇ ਵਿਰੋਧ, ਕਰੂਗੀ ਪੰਜਾਬ ਸਰਕਾਰ ਵੀ ਕਰੂਗੀ, ਉਹ ਕਰੂਗੀ, ਕਰਾਂਗੇ ਅਸੀਂ ਵਿਰੋਧ ਕਰਾਂਗੇ ਉਸ ਹੋਰ।
ਪੰਜਾਬ ਸਰਕਾਰ ਨੇ ਤਾਂ ਹਜੇ ਤੱਕ ਕੁਝ ਨਹੀਂ ਕਿਹਾ, ਬੋਲੇ ਹੀ ਨਹੀਂ, ਕਹਿੰਦੇ ਭਗਵੰਤ ਮਾਨ ਸਾਹਿਬ ਵੀ ਨਹੀਂ ਬੋਲੇ। ਮਜੀਠੀਆ ਸਾਹਿਬ ਕਹਿੰਦੇ 16-16 ਲੱਖ ਰੁਪਏ ਦੇ ਜਿਹੜੇ ਨੇ ਜੰਗਲੇ ਲਾ ਲਏ, ਸ਼ੀਸ਼ੇ ਲਾ ਲਏ, ਕਹਿੰਦੇ ਆਪ ਤਾਂ ਸਿਕਿਉਰਿਟੀ 'ਚ ਰਹੇ ਨੇ, ਕਹਿੰਦੇ ਹੁਣ ਬੋਲਦੇ ਕਿਉਂ ਨਹੀਂ?
ਉਹ ਤਾਂ ਸਾਰੇ ਗਵਰਨਮੈਂਟ, ਕਿਹੜੀ ਗਵਰਨਮੈਂਟ ਨਹੀਂ ਲਾਉਂਦੀ ਹੈਗੀ, ਕੌਣ ਨਹੀਂ ਲਾਉਂਦਾ ਹੈਗਾ ਆਪਣੀ ਸਿਕਿਉਰਿਟੀ ਵਾਸਤੇ?
ਕਹਿੰਦੇ ਮੁਰਗੀ ਖਾਨਾ ਖੋਲੋ, ਕਹਿੰਦੇ ਮੁਰਗੀ ਖਾਨਾ ਖੋਲੋ। ਕੋਣ ਦੇ ਮਜੀਠੀਆ ਕਹਿੰਦਾ।
ਕੌਣ ਮੁਰਗੀ ਖਾਨਾ ਖੋਲੇ? ਮਜੀਠੀਆ ਨੇ ਆਪ ਨਹੀਂ ਲਾਉਂਦੇ ਰਹੇ, ਆਪ ਸਾਲੇ 50-50 ਗੱਡੀਆਂ ਲੈ ਕੇ ਘੁੰਮਦੇ ਹਨ। ਜੇ ਹੁਣ ਇੱਕ ਦੂਜੇ ਜਿਹੜਾ ਮੁੱਖ ਮੰਤਰੀ ਆ ਉਹ ਸਾਈਕਲ ਤੇ ਤੁਰਿਆ ਫਿਰੇ, ਗੱਡੀ ਤੇ ਘੁੰਮੂਗਾ।
ਜੇ ਨਾਲ ਉਹਦੇ ਜਿਹੜਾ ਮਰ ਜਣਾ ਖਾਣਾ ਥੱਪੜ ਮਾਰਦੇ, ਉਹਦੇ ਸਿਕਿਉਰਿਟੀ ਨਹੀਂ ਚਾਹੀਦੀ ਉਹਨੂੰ।
ਉਹ ਤਾਂ ਕਹਿੰਦੇ ਲੋਕ ਪਿਆਰ ਕਰਦੇ ਨੇ।
ਫੇਰ ਇੱਜ਼ਤ ਕੀ ਰਹਿ ਗਈ? ਲੈ, ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਫਰਕ ਨਹੀਂਗਾ।
ਉਹ ਤਾਂ ਉਹ ਮਜੀਠੀਆ ਸਾਹਿਬ ਨੇ ਕਿਹਾ ਕਿ ਲੋਕ ਕਹਿੰਦੇ ਪਿਆਰ ਕਰਦੇ ਨੇ।
ਤੂੰ ਮੀਡੀਆ ਨੇ ਕਾਸਰ ਕੈਮਰਾ ਚੱਕੀ ਫਿਰਨਾ, ਤੂੰ ਕੈਮਰਾ ਚੱਕੀ ਫਿਰਦਾ, ਤੈਨੂੰ ਆ ਕੈਮਰਾ ਹੈ ਨਹੀਂ, ਤੂੰ ਆਮ ਹੋ ਗਿਆ, ਠੀਕ ਹੈ ਨਾ? ਆ ਕੈਮਰਾ ਚੱਕਿਆ, ਤੂੰ ਮੀਡੀਆ ਵਾਲਾ ਹੋ ਗਿਆ। ਜੇ ਤੇਰੇ ਕੋਲ ਕੈਮਰਾ ਤਾਂ ਹੀ ਤੇਰੀ ਪਾਵਰ ਵਧੀ।
ਮੈਂ ਜਰਨਲਿਜ਼ਮ ਕੀਤੀ ਹੈ, ਮਾਸ ਕਮਿਊਨੀਕੇਸ਼ਨ ਕੀਤਾ, ਮੈਂ ਜਰਨਲਿਜ਼ਮ ਕੀਤੀ, ਮੇਰੇ ਕੋਲ ਸਰਟੀਫਿਕੇਟ ਹੈ, ਮੇਰੇ ਕੋਲ ਡਿਗਰੀ ਹੈ, ਮੇਰੇ ਕੋਲ ਸਾਰਾ ਕੁਝ ਅਥਾਰਟੀ ਹੈ, ਮੇਰੇ ਕੋਲ ਯੂਨੀਵਰਸਿਟੀ, ਮੇਰੇ ਕੋਲ ਯੂਨੀਵਰਸਿਟੀ ਦੀ ਅਥਾਰਟੀ ਹੈ।
ਨਹੀਂ ਨਹੀਂ, ਦੇਖੋ ਮੇਰੀ ਗੱਲ ਸੁਣ ਲੈ, ਪਾਵਰ ਡੰਡਾ ਆ ਵੇਖ, ਡੰਡਾ ਨਾ ਡੰਡਾ ਆ, ਡੰਡੇ ਆ, ਝੰਡੇ ਜੋ ਡੰਡਾ ਕੱਢਦੀ ਹੈ, ਡੰਡਾ ਰਹਿ ਜੂ ਫੇਰ।
ਇਹ ਲੌਜੀਕ ਨਹੀਂ ਹੈਗਾ, ਇਹ ਲੌਜੀਕ ਨਹੀਂ ਤੁਹਾਡਾ, ਲੌਜੀਕ ਢਿੱਲਾ ਤੁਹਾਡਾ।
ਲੈ ਗੱਲ ਸੁਣ, ਕੋਈ ਲੌਜਿਕ ਢਿੱਲਾ ਨਹੀਂ ਹੈਗਾ।
ਲੌਜੀਕ ਦਿਓ ਆਧਾਰ ਤੇ।
ਤੂੰ ਦੱਸ ਕੀ ਕਰਨਾ।
ਤੁਹਾਨੂੰ ਪਤਾ ਹੀ ਨਹੀਂ ਪ੍ਰਦਰਸ਼ਨ ਕਿਸ ਕਰਕੇ ਹੋਇਆ। ਤੁਸੀਂ ਕਹਿ ਰਹੇ ਹੋ ਕਿ ਖਾਲਿਸਤਾਨੀ ਖਾਲਿਸਤਾਨੀ,
ਅੱਛਾ, ਤੂੰ ਕੀ ਕਰਨ ਵਾਸਤੇ ਆਇਆ ਮੈਨੂੰ ਦੱਸ ਪਹਿਲਾਂ, ਤੂੰ ਕੀ ਕਰਨ ਆਇਆ? ਤੂੰ ਕਾਹਦੇ ਲਈ ਆਇਆ?
ਤੁਸੀਂ ਦੱਸ ਹੀ ਨਹੀਂ ਰਹੇ। ਤੁਸੀਂ ਦੱਸੋ, ਤੁਸੀਂ ਗੱਲ ਨਿਬੇੜੋ ਕਿ ਇਸ ਗੱਲ ਦਾ ਪ੍ਰਦਰਸ਼ਨ ਸੀ।
ਤੂੰ ਕਾਹਦੇ ਲਈ ਆਇਆ? ਤੂੰ ਬੁੱਗੇ ਕਾਹਦੇ ਲਈ ਵਾਸਤੇ ਆਇਆ? ਤੂੰ ਕਾਹਦੇ ਵਾਸਤੇ ਆਹੋ ਤੂੰ ਦੱਸ ਦੇ, ਤੂੰ ਇੱਥੇ ਲਾ ਆ, ਤੂੰ ਹੀ ਬੋਲ ਪਿਆ।
ਤੇ ਆਮ ਆਦਮੀ ਪਾਰਟੀ ਦੇ ਵਰਕਰ ਨੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਇੱਥੇ ਕੰਗਣਾ ਦਾ ਵਿਰੋਧ ਕਿਸ ਕਾਰਨ ਕਰਕੇ ਹੋ ਰਿਹਾ, ਕਿਹੜੀ ਚੀਜ਼ ਕਰਕੇ ਹੋ ਰਿਹਾ, ਤੇ ਇੱਥੇ ਇਹ ਝੰਡੇ ਚੱਕ ਕੇ, ਡੰਡੇ ਚੱਕ ਕੇ ਆ ਗਏ ਨੇ ਤੇ ਚੰਡੀਗੜ੍ਹ ਪੁਲਿਸ ਨੇ ਖਦੇੜਿਆ ਤੇ ਇਹਨਾਂ ਨੂੰ ਪੁੱਠਾ ਮੋੜਿਆ। ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਇਹ ਜਾਂਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਧਾਰਾ 144 ਦਾ ਵੀ ਹਵਾਲਾ ਦਿੱਤਾ ਗਿਆ ਸੀਗਾ, ਕਿਉਂਕਿ ਮੁੱਦਾ ਸੀ ਜਿਹੜਾ ਇੰਟਰਵਿਊ ਦੇ ਵਿੱਚ ਕੰਗਣਾ ਰਣੌਤ ਨੇ ਸ਼ਬਦ ਲਏ ਕਿ ਜਿਹੜੇ ਕਿਸਾਨ ਇੱਥੇ ਬੈਠੇ ਸੀਗੇ ਉਹਨਾਂ ਨੇ ਰੇਪ ਕੀਤੇ, ਉਹਨਾਂ ਨੇ ਲਾਸ਼ਾਂ ਟੰਗੀਆਂ, ਅਜਿਹੇ ਸ਼ਬਦ ਸੀਗੇ। BJP ਨੇ ਕਿਨਾਰ ਕਰ ਦਿੱਤਾ ਕਿ ਇਹ ਸ਼ਬਦ ਸਾਡੇ ਨਹੀਂ ਹੈਗੇ, ਇਹ ਉਹਨਾਂ ਦੇ ਪਰਸਨਲ ਸ਼ਬਦ ਨੇ, ਪਰ ਇਹਨਾਂ ਨੂੰ ਪਤਾ ਨਹੀਂ ਸੀ ਕਿ ਸ਼ਬਦਾਂ ਕਿਹੜੇ ਸ਼ਬਦਾਂ ਦੇ ਉੱਤੇ ਇੱਥੇ ਵਿਰੋਧ ਹੋ ਰਿਹਾ, ਕਿਹੜੇ ਸ਼ਬਦਾਂ ਦੇ ਉੱਤੇ ਇੱਥੇ ਆਏ ਨੇ। ਬਸ ਇੱਕ ਸ਼ਬਦ ਫੜਿਆ ਹੋਇਆ ਕਿ ਖਾਲਿਸਤਾਨੀ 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 ਕਿਹਾ ਜਾਂਦਾ, ਇਸ ਕਰਕੇ ਅਸੀਂ ਕੰਗਣਾ ਦਾ ਵਿਰੋਧ ਕਰ ਰਹੇ ਹਾਂ।